ਜੀ।
ਤੈਨੂੰ ਵੇਖ ਕੇ ਕਹਿੰਦਾ, ਮੈਂ ਕਿਹਾ ਭਰਾ ਦੀਆਂ ਵੀਡੀਓ ਬਹੁਤ ਦੇਖਦਾ ਮੈਂ।
ਅੱਛਾ ਅੱਛਾ ਜੀ, ਹੋਰ ਬਣਾਈ ਜਾਂਦੇ ਜੀ?
ਚੜ੍ਹਦੀ ਕਲਾ ਜੀ।
ਅੱਛਾ ਅੱਛਾ ਜੀ। ਹੂੰ, ਕੀ ਹਾਲ ਆ ਜੀ? ਵਧੀਆ ਵਧੀਆ। ਮੈਂ ਕਿਹਾ ਦਿਖਾ ਵੀ ਦਈਏ ਕੀ ਕੀ ਵਿੱਚ ਪੈਂਦਾ।
ਸੱਤ ਵਜੇ ਠੀਕ ਹੈ ਜੀ। ਆ ਵੀ ਦਿਖਾ ਲਓ, ਆ ਵੀ ਦਿਖਾ ਲਓ ਇੱਧਰ।
ਬਸ ਹਲੇ ਵੈਸ਼ਨੂੰ ਹੀ ਆ, ਉਦਾਂ ਦਾ ਨਿਗਾਹ ਨਾ ਕੰਮ।
ਨਹੀਂ ਜੀ, ਬੈਠ ਬੈਠ।
ਬਸ ਠੀਕ ਆ। ਜਿਹੜੇ ਰਾਸ ਰੂਸ ਨਾਲੋਂ, ਜੂਸ ਨਾਲੋਂ ਆਹ ਚੀਜ਼ ਇੱਕ ਨੰਬਰ ਆ ਜੀ।
ਕਿਆ ਬਾਤ! ਇਹ ਸੋਨਾ ਭਰਾ, ਇਹ ਸੋਨਾ ਹੈ ਭਰਾ।
ਹਾਂਜੀ, ਹੁਣ ਆਪਣੇ ਇਹ ਜ਼ਿਆਦਾ ਚੱਲਣ ਲੱਗ ਪਿਆ, ਨਾਲੇ ਸਰੀਰ 'ਚ ਜਾਨ ਪੈਂਦੀ ਆ ਜੀ।
ਕਿਆ ਬਾਤ ਹੈ, ਸਹੀ ਹੈ ਸਰਕਾਰ, ਬਿਲਕੁਲ ਭਾਜੀ।
ਤੇ ਉਹ ਜਿਹੜਾ ਘੋਟਣਾ ਉਹ ਵੀ ਨਿੰਮ ਦਾ ਹੀ ਆ ਜੀ।
ਹਾਂਜੀ ਭਾਜੀ, ਰਹਿਮਤ
ਮੈਂ ਕਿਹਾ ਉਹ ਵੀ ਦੁੱਗਣੀ ਤਾਕਤ ਕਰਦਾ ਵਿੱਚ। ਤੇ ਹੁਣ ਵੀਰਾਂ ਨੂੰ ਬੇਨਤੀ ਆ ਵੀ ਜਿੱਥੇ ਜਾਂਦੇ ਆਹ ਚੀਜ਼ ਪਿਆ ਕਰੋ, ਜਿਹੜੇ ਆਪਣੇ ਬਜ਼ੁਰਗ ਪਹਿਲਾਂ ਪੀਂਦੇ ਹੁੰਦੇ ਸੀ, ਤੇ ਐਨ ਨਾਲੇ ਸਰੀਰ 'ਚ ਤਾਕਤ ਹੁੰਦੀ। ਪਰ ਹਰੀ ਬੂਟੀ ਤੋਂ ਥੋੜਾ ਬਚਾ ਰੱਖਿਓ ਵਿੱਚ।
ਸੱਤ ਵਜੇ।
ਨਹੀਂ ਨਹੀਂ, ਇਹਨਾਂ ਨੂੰ ਕਹਿਣਾ ਜਿਹੜੇ ਦੇਖਦੇ ਆ। ਆਹੋ, ਓਕੇ। ਲਓ ਜੀ, ਸਟਾਰਟ ਹੋਣ ਲੱਗਾ ਪੱਗਾਂ ਦਾ ਬੰਨਣ ਦਾ ਕੰਪੀਟੀਸ਼ਨ। ਤੁਸੀਂ ਵੀ ਬੰਨ ਲੈਂਦਾ। ਹੋਰ ਠੀਕ ਆ ਜੀ। ਤੂੰ ਨਹੀਂ ਲਿਆ ਹਿੱਸਾ? ਦਮਾਲਿਆਂ ਦਾ ਹੈ ਨਹੀਂ?
ਹੋ ਜਾਣਾ, ਠੀਕ ਹੈ ਜੀ। ਮੁੜ ਕੇ ਦੂਜੀ ਵਿਸਲ ਅੱਠ ਮਿੰਟ ਤੇ ਵੱਜਣੀ ਹੈ ਤੇ ਫਿਰ ਜਿਹੜੀ ਤੀਜੀ ਵਿਸਲ ਆ, ਉਹ ਦਸ ਮਿੰਟ ਤੇ ਵੱਜਣੀ ਹੈ, ਠੀਕ ਹੈ ਜੀ।
ਲੈ ਵੀ ਲੱਗਾ ਹੁਣ ਸਟਾਰਟ। ਚੱਕ।
ਇਹਦੇ ਵਿੱਚ ਸਟਾਪਰ ਖੇਡਦਾ ਸੀ ਮੁੰਡਾ ਹਰਪ੍ਰੀਤ ਸਿੰਘ। ਆਈ ਲੀਗ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ।
ਅੰਕਲ ਪਾਲਿਆ ਕੋਈ ਸ਼ਿਕਾਇਤ ਹੈਗਾ ਆਪਣਾ ਵੀ ਕੋਈ ਵਿੱਚ?
ਨਹੀਂ ਨਹੀਂ, ਕੋਈ ਨਹੀਂ, ਠੀਕ ਆ, ਆਪਣੇ ਹੀ ਆ ਸਾਰੇ, ਜਿੰਦਾ ਰਹਿ।
ਹੂੰ ਨਹੀਂ ਹੈ ਕੋਈ ਕਿ- ਕਿਹੜਾ ਜਿੱਤੂਗਾ ਅੰਦਾਜ਼ਾ ਜਾਂ ਕੁਛ?
ਮੈਂ ਪਰੇ ਲਾਲ ਪੱਗ ਪੱਗ ਲਾਲ ਪੱਗ ਵਾਲਾ।
ਹੈਂ? ਅੱਛਾ, ਉਹਦੇ ਹੈਗੇ ਚਾਂਸ।
ਹਾਂ,
ਚਲੋ ਦੇਖਦੇ ਆ, ਕੋਚ ਵੀ ਸਾਡੇ ਸਾਰੇ ਨਾਲ ਹੀ ਆ।
ਆ ਦੋ ਤਿੰਨ ਮੁੰਡੇ ਬਹੁਤ ਵਧੀਆ ਬੱਧੇ ਆ, ਤਿੰਨ ਕੁ ਮੁੰਡੇ ਹੈਗੇ ਉਦਾਂ ਪਹਿਲੇ ਨੰਬਰ ਤੇ।
ਚਲੋ ਠੀਕ ਹੈ, ਠੀਕ। ਤੇਰਾ ਚਾਂਸ ਹੈਗਾ ਪੱਕਾ ਹੀ।
ਆਹੋ।
ਲੈ ਵੀ ਬਾਬਿਓ, ਹੁਣ ਪਤਾ ਲੱਗੂ ਕੌਣ ਜਿੱਤਿਆ ਤੇ ਦੇਖਦੇ ਆ ਕੌਣ ਪੱਗ ਦੇ ਕੰਪੀਟੀਸ਼ਨ ਵਿੱਚ ਜਿੱਤਿਆ।
ਵੀ ਤੀਹ ਤੀਹ ਮਿੰਟ ਦਾ ਮੈਚ ਹੋਏਗਾ। ਕਮੇਟੀ ਉੱਪਰ ਬਹਿ ਕੇ ਟਾਈਮ ਨੋਟ ਕਰੂਗੀ। ਰੈਫਰੀ ਸਾਹਿਬ ਬੇਨਤੀ ਹੈ, ਤੀਹ ਤੋਂ ਘੱਟ ਨਹੀਂ ਦੇਣਾ। ਤੀਜੇ ਚੌਥੇ ਸਥਾਨ ਲਈ ਖੇਡਿਆ ਜਾਊਗਾ ਮੈਚ। ਤੀਹ ਪੰਜ ਤੀਹ। ਮੇਰਾ ਵੀਰ ਟਾਈਮ ਨੋਟ ਰੱਖਿਓ, ਤੀਹ ਪੰਜ ਤੀਹ ਦਾ ਮੈਚ ਹੈ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਫੁੱਟਬਾਲ ਕਲੱਬ ਵੱਲੋਂ ਦਸਤਾਰ ਮੁਕਾਬਲੇ ਕਰਵਾਏ ਗਏ ਨੇ, ਉਹਨਾਂ ਦੇ ਵਿੱਚ ਉੱਨੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਜਿਨ੍ਹਾਂ ਦੇ ਵਿੱਚੋਂ ਅੰਡਰ ਵੀਹ ਦਾ ਜਿਹੜਾ ਫਸਟ ਪ੍ਰਾਈਜ਼ ਹੈ ਉਹ ਜਸਕਰਨ ਸਿੰਘ,
ਸਤਿ ਸ੍ਰੀ ਅਕਾਲ।
ਸੈਕੰਡ ਪ੍ਰਾਈਜ਼ ਜਸਪ੍ਰੀਤ ਸਿੰਘ,
ਸਤਿ ਸ੍ਰੀ ਅਕਾਲ।
ਇੱਧਰ ਦੇਖਿਓ ਭਾਈ ਸਾਰੇ ਜਣੇ। ਭਾਜੀ ਇੱਧਰ ਦੇਖਿਓ ਸਾਰੇ ਜਣੇ।
ਫਸਟ।
ਇੱਧਰ ਦੇਖਿਓ ਜੀ ਸਾਰੇ ਜਣੇ। ਭਾਜੀ ਫੋਨ ਪਿੱਛੇ ਕਰਿਓ।
ਜਸਪ੍ਰੀਤ ਸਿੰਘ।
ਹਾਂ ਜੋ ਮੇਰਾ ਵੀਰ ਬਾਹਰੋਂ ਬਿਸਲ ਭਾਜੀ ਕਿੱਦਾਂ ਭਾਜੀ?
ਇੱਧਰ ਦੇਖਿਓ ਭਾਜੀ ਸਾਰੇ ਜਣੇ।
ਸਤਿ ਸ੍ਰੀ। ਤੀਸਰਾ ਨਾਮ ਤੇਰਾ ਪਹਿਲਾ।
ਇੱਧਰ ਦੇਖਿਓ ਭਾਜੀ, ਇੱਧਰ ਦੇਖਿਓ।
ਉਹਨਾਂ ਵਿੱਚੋਂ ਪਹਿਲਾ ਨਾਮ ਹੈ ਸੁਖਦੀਪ ਸਿੰਘ।
ਸੋਲਾਂ ਸਾਲ ਦੀ ਉਮਰ।
ਆ ਆ ਫਾਸਟ ਮੁੰਡਾ।
ਬਹੁਤ ਤੇਜ਼ ਭੱਜ
ਹੂੰ।
ਭਾਈ, ਨਾਲ ਨੂੰ ਕਰਿਓ ਥੋੜਾ। ਇੱਧਰ ਦੇਖਿਓ ਭਾਜੀ, ਥੋੜਾ ਪਿੱਛੇ ਨੂੰ ਹੋ ਜਾਓ ਜੀ। ਉਹ ਅੰਕਲ ਪਿੱਛੇ ਲੁੱਕ ਗਏ ਸਾਰੇ।
ਦੂਸਰਾ ਨਾਮ ਅਰਸ਼ਪ੍ਰੀਤ ਸਿੰਘ।
ਇੱਧਰ ਦੇਖਣਾ ਜੀ ਤੁਸੀਂ।
ਨਾਮ ਗੁਰਵਿੰਦਰ ਸਿੰਘ।
ਇੱਧਰ ਦੇਖਿਓ ਭਾਜੀ।
ਚਲੋ ਜੀ, ਤਾਂ ਨੂੰ ਦੇਖੋ ਸਾਰੇ ਜਣੇ।
ਹੈਲੋ, ਅਸੀਂ ਧੰਨਵਾਦੀ ਆ ਰਣਜੋਤ ਸਿੰਘ, ਸ਼ਰਨਪ੍ਰੀਤ ਸਿੰਘ ਜੀ ਤੇ ਰਾਜਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਇਸ ਦਸਤਾਰ ਮੁਕਾਬਲੇ ਨੂੰ।
ਲਓ ਜੀ ਬਾਬਿਓ, ਟੂਰਨਾਮੈਂਟ ਹੋ ਗਿਆ ਬਹੁਤ ਵਧੀਆ ਤੇ ਇਨਾਮ ਵੀ ਮਿਲ ਗਿਆ ਜਿਨ੍ਹਾਂ ਨੇ। ਤੇ ਆਹ ਆਪਣੇ ਕੋਲ ਕੁਛ ਆਏ ਸੀਗੇ ਨਵੇਂ ਟ੍ਰੈਂਡ ਕਬੂਤਰ ਵਾਚ, ਇੱਕ ਆਹ ਪ੍ਰਿੰਟ ਬੜਾ ਸੋਹਣਾ ਆਇਆ। ਤੇ ਮੈਂ ਕਿਹਾ ਚਲੋ ਥੋੜੇ ਜਿਹੇ ਆਪਾਂ ਪਾ ਦਈਏ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਨਵੀਆਂ ਆਈਆਂ ਆ। ਆਇਓ ਤੁਹਾਨੂੰ ਦਿਖਾਉਣੇ ਆ। ਇੱਕ ਆਪਣੇ ਕੋਲ ਆਹ ਪਜਾਮਾ ਬੜਾ ਸੋਹਣਾ ਆਇਆ, ਦੇ ਥੱਲੇ ਇਹਦੇ ਟੱਚ ਵਾ, ਜੋ ਅੱਜ ਕੱਲ੍ਹ ਟ੍ਰੈਂਡ ਚੱਲਦਾ। ਤੇ ਹੋਰ ਹੋਰ ਇੱਕ ਆਹ ਦੇਖੋ, ਇਹ ਵੀ ਐਮ ਤੋਂ ਐਕਸਲ ਤਾਈਂ ਆ। ਇਹਦੇ ਵੀ ਆਹ ਦੇਖ ਲਓ ਵਧੀਆ। ਜਿਹੜੇ ਸ਼ੌਪ ਪੁੱਛਦੇ ਰਹਿੰਦੇ ਤੁਸੀਂ, ਨਕੋਦਰ ਤੋਂ ਕਪੂਰਥਲੇ ਰੋਡ ਤੇ ਆਉਣਾ। ਆਹ ਦੇਖ ਲਓ, ਇਹ ਵੀ ਐਮ ਤੋਂ ਡਬਲ ਐਕਸਲ ਆਪਣੇ ਕੋਲ। ਤੇ ਪ੍ਰਾਈਜ਼ ਪ੍ਰਾਈਜ਼ ਚਿੰਤਾ ਨਾ ਕਰੋ, ਪ੍ਰਾਈਜ਼ ਚੱਕ ਦੇਵਾਂਗੇ, ਕਿਤੇ ਵੀ ਨਹੀਂ ਇਦਾਂ ਦੇ ਮਿਲਣਗੇ। ਤੇ ਇੱਕ ਆ ਵੀ ਲੋਅਰ ਆਇਆ ਬੱਚਿਆਂ ਲਈ, ਇਹਦਾ ਮਤਲਬ ਐਮ ਤੋਂ ਐਲ ਐਕਸਲ ਐਕਸਲ ਤਾਂ ਹੀ ਹੈ। ਕਾਰਗੋ ਟਾਈਪ। ਹੋਰ ਵੀ ਦਿਖਾਉਣੇ ਆ ਤੁਹਾਨੂੰ ਨਵੀਆਂ ਤਾਜ਼ੀਆਂ ਗੱਲਾਂ। ਤੇ ਜਾਂ ਤੇ ਇੱਧਰ ਦਿਖਾ ਦੇ, ਤੇ ਇੱਧਰੋਂ ਮਤਲਬ ਆਇਆ ਲੈ ਆ, ਲੈ ਆ ਇੱਧਰ। ਆਹ ਦੇਖੋ ਟੀ-ਸ਼ਰਟਾਂ ਜਿਹੜੀਆਂ ਆਪਣੇ ਕੋਲ ਟੀ-ਸ਼ਰਟਾਂ ਮਿਲਣੀਆਂ ਛੇਤੀ ਤੇ ਕਿਤੇ ਨਹੀਂ ਮਿਲਣੀਆਂ। ਐਮ ਤੋਂ ਡਬਲ ਐਕਸ ਐਨੀਮਲਸ, ਹਰ ਚੀਜ਼ ਟੀ-ਸ਼ਰਟ ਤੁਹਾਨੂੰ ਚਾਰ ਸੌ ਦੀ ਮਿਲ ਜੂਗੀ, ਚਾਰ ਸੌ, ਸਾਢੇ ਚਾਰ ਸੌ, ਕੋਈ ਬਾਹਲੀ ਮਹਿੰਗੀ ਨਹੀਂ ਕਰਨੀ। ਤੇ ਮਿਲਦੇ ਆ, ਹੋਰ ਵੀ ਚੀਜ਼ਾਂ ਬਹੁਤ ਆ ਵਧੀਆ, ਤੇ ਫੇਰ ਦਿਖਾਵਾਂਗੇ। ਮਿਲਦੇ ਆ ਨੈਕਸਟ ਬਲੌਗ ਤੇ। ਇੱਕ ਤੁਹਾਨੂੰ ਹੋਰ ਸੱਚ ਆਈਟਮ ਦਿਖਾਉਣੀ, ਬਹੁਤ ਵਧੀਆ ਚੀਜ਼ ਆ ਜਿਹੜੀ ਅੱਜ ਕੱਲ੍ਹ ਲੋਕੀ ਸ਼ਰਟ ਪਾਉਂਦੇ ਆ। ਮੈਂ ਡੈਗੀ ਤੇ ਲਾਈ। ਆਹ ਦੇਖੋ ਕੱਪੜਾ ਦੇਖੋ, ਐ ਜਾਲੀ ਵਾਲਾ ਕੱਪੜਾ, ਬਹੁਤ ਵਧੀਆ ਚੀਜ਼ ਆ। ਇਹ ਆਮ ਤੁਹਾਨੂੰ ਸ਼ੋਰੂਮ ਚ ਅੱਠ ਸੌ, ਨੌ ਸੌ ਦੀ ਮਿਲੂਗੀ, ਆਪਾਂ ਤਾਂ ਫੇਰ ਵੀ ਜਾਇਜ਼ ਡਿਓਰ ਦੀ ਆ। ਦੇਖ ਲਓ, ਦਿਖਾ ਦੇ ਜਰਾ ਲਾ ਕੇ। ਕਲਰ ਇਹ 'ਚ ਤੁਹਾਨੂੰ ਮਿਲ ਜਾਣੇ ਐਮ ਤੋਂ ਐਕਸਲ। ਹੋਰ ਵੀ ਚੀਜ਼ਾਂ ਬਹੁਤ ਨਵੀਆਂ ਹੀ ਆਉਂਦੀਆਂ ਰਹਿੰਦੀਆਂ ਆ, ਤੇ ਤੁਸੀਂ ਆ ਸਕਦੇ ਆ ਪਿੰਡ ਕਾਲਾ ਸਿੰਘ ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਤੇ ਨਵੀਆਂ ਨਵੀਆਂ ਚੀਜ਼ਾਂ ਲਈ ਤੇ ਜਾਇਜ਼ ਰੇਟਾਂ ਤੇ ਘੈਂਟ ਲੀੜੇ, ਇੱਥੇ ਹਰ ਕੁਝ ਮਿਲਦਾ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ। ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ।